ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਜਿਹੜੀ ਮੀਟਿੰਗ ਜਿਹੜੀ ਕੀਤੀ ਗਈ ਹੈ ਜੀ ਤੁਹਾਡੇ ਵੱਲੋਂ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੇਵਾਦਾਰ ਮੇਹਰ ਸਿੰਘ ਤਲਵੰਡੀ ਬੋਲਦਾ ਵਾਂ। ਅੱਜ ਵਲਟੋਹੇ ਜ਼ੋਨ ਦੀ ਜਿਹੜੀ ਮੀਟਿੰਗ ਆ, ਉਹ ਕੀਤੀ ਗਈ ਆ ਗੁਰਦੁਆਰਾ ਬਾਬਾ ਲਖਵੀਰ ਸਿੰਘ ਜੀ ਦੇ ਘਰਿਆਲੇ, ਜਿਹਦੇ ਵਿੱਚ ਪੂਰੀ ਵਲਟੋਹੇ ਜ਼ੋਨ ਦੀ ਟੀਮ ਜਿਹੜੀ ਉਹ ਹਾਜ਼ਰ ਹੋਈ ਆ, ਪਿੰਡਾਂ ਦੇ ਪ੍ਰਧਾਨ ਸਾਹਿਬਾਨ ਸਾਰੇ ਹਾਜ਼ਰ ਹੋਏ ਆ। ਇਹਦੇ ਤੇ ਜਿਵੇਂ ਕਿ ਸ਼ੰਭੂ ਬਾਰਡਰ, ਖਨੌਰੀ ਸਾਡੇ ਵੱਡੇ ਧਰਨੇ ਚੱਲਣ ਰਹੇ ਆ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਕਿ ਜਿਹੜੀ ਸਰਕਾਰ ਚਿੱਪ ਵਾਲੇ ਮੀਟਰ ਲੈ ਕੇ ਆ ਰਹੀ ਆ, ਉਹਦੇ ਤੇ ਵੀ ਉਹਨਾਂ ਨੂੰ ਕਿੱਦਾਂ ਡੱਕਣਾ ਵਾ, ਕੀ ਕਰਨਾ ਵਾ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਇੱਕ ਆ ਤਲਵੰਡੀ ਸੋਭਾ ਸਿੰਘ ਦਾ ਮਸਲਾ ਜਿਹੜਾ ਬਣਿਆ ਵਾ, ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਵਾ। ਆਉਣ ਵਾਲੇ ਸਮੇਂ ਜਿਹੜਾ ਫੈਸਲਾ ਵਾ, ਉਹ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਨਵਾਂ ਫੈਸਲਾ ਜਿਹੜਾ ਉਹ ਲਊਗੀ। ਅੱਜ ਹੀ ਕੋਰ ਕਮੇਟੀ ਹੁਣੇ ਮੀਟਿੰਗ ਲੱਗਣ ਲੱਗੀ ਆ ਬਾਅਦ ਦੇ ਵਿੱਚ, ਉਹਦੇ ਤੇ ਕੀ ਫੈਸਲਾ ਹੁੰਦਾ ਵਾ, ਉਹ ਜਿਹੜਾ ਵਾ ਸਾਡੇ ਨਾਲ ਆਗੂ ਸਾਡੇ ਜ਼ਿਲ੍ਹੇ ਦੇ ਤਰਸੇਮ ਸਿੰਘ ਜੀ ਧਾਰੀਵਾਲ, ਜਿਹੜੇ ਜ਼ਿਲ੍ਹੇ ਦੇ ਆਗੂ ਆ, ਵਿਸ਼ੇਸ਼ ਤੌਰ ਤੇ ਪਹੁੰਚੇ ਆ। ਤੇ ਮੀਟਰਾਂ ਬਾਰੇ ਮੈਂ ਫੇਰ ਦੱਸ ਦੇਣਾ ਕਿ ਪਿੰਡ ਦੇ ਵਿੱਚ ਸਰਕਾਰ ਨੂੰ ਕਿਸੇ ਵੀ ਕੀਮਤ ਤੇ ਮੀਟਰ ਨਹੀਂ ਲਾਉਣ ਦਿਆਂਗੇ ਮੋਦੀ ਸਰਕਾਰ ਨੂੰ। ਕੋਵਿਡ ਘਰਾਣਿਆਂ ਨੂੰ ਕਿਸੇ ਵੀ ਕੀਮਤ ਤੇ ਪੰਜਾਬ 'ਚ ਨਹੀਂ ਵੜਨ ਦਿਆਂਗੇ। ਇਹ ਪੂਰੇ ਪੰਜਾਬ ਦੀ ਜਿਹੜੀ ਗੱਲ ਵਾ, ਜੋ ਸਾਡੀ ਜਥੇਬੰਦੀ ਉੱਤੋਂ ਫੈਸਲੇ ਕਰਦੀ ਆ, ਉਹ ਵਲਟੋਹਾ ਜ਼ੋਨ ਜਿਹੜਾ ਇਨ ਬਿਨ ਫੈਸਲੇ ਮੰਨ ਕੇ ਤੇ ਉਹਦੇ ਤੇ ਪ੍ਰੋਪਰ ਖੜਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।